ਮੈਂ ਇੱਕ ਪਾਰਲਰ ਵਿੱਚ ਕੰਮ ਕਰਦਾ ਸੀ। ਇੱਕ ਦਿਨ ਇੱਕ ਸੁੰਦਰ ਭਾਬੀ ਪਾਰਲਰ ਵਿੱਚ ਆਈ ਤਾਂ ਉਸ ਨੂੰ ਦੇਖ ਕੇ ਮੈਂ ਹੋਸ਼ ਗੁਆ ਬੈਠਾ ਸੀ। ਮੈਂ ਉਸ ਦੀ ਮਾਲਿਸ਼ ਕਰਦਾ ਕਰਦਾ ਉਸ ਦੇ ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਮੇਰਾ ਨਾਮ ਅਰਵਿੰਦ ਹੈ ਤੇ ਮੈਂ ਲੁਧਿਆਣੇ ਦਾ ਰਹਿਣ ਵਾਲਾ ਹਾਂ। ਮੇਰੀ ਇੱਕ ਲੇਡੀਜ਼ ਬਿਊਟੀ ਪਾਰਲਰ ਦੀ ਦੁਕਾਨ ਹੈ। ਮੇਰਾ ਬਹੁਤ ਸੋਹਣਾ ਸਰੀਰ ਹੈ ਕਿਉਂਕਿ ਮੈਂ ਜਿੰਮ ਕਰਦਾ ਹਾਂ। ਮੇਰੀ ਇੱਕ ਮਹਿਲਾ ਸਾਥੀ ਹੋਣ ਦੇ ਕਾਰਨ ਮੇਰੀ ਦੁਕਾਨ ਤੇ ਹਰ ਰੋਜ਼ ਬਹੁਤ ਸੋਹਣੀਆਂ ਤੇ ਜਵਾਨ ਔਰਤਾਂ ਤੇ ਕੁੜੀਆਂ ਆਉਂਦੀਆਂ ਰਹਿੰਦੀਆਂ ਹਨ। ਇਹ ਘਟਨਾ 2 ਮਹੀਨੇ ਪਹਿਲਾਂ ਦੀ ਹੈ। ਸ਼ਾਮ ਦਾ ਸਮਾਂ ਸੀ। ਮੈਂ ਆਪਣੇ ਪਾਰਲਰ ਵਿੱਚ ਕੰਮ ਕਰ ਰਿਹਾ ਸੀ। ਉਦੋਂ ਇੱਕ ਔਰਤ ਆਈ। ਉਸ ਦੀ ਉਮਰ 20-22 ਸਾਲ ਹੋਵੇਗੀ ਤੇ ਉਹ ਵਿਆਹੀ ਹੋਈ ਸੀ। ਉਹ ਦੇਖਣ ਵਿੱਚ ਬਹੁਤ ਸੁੰਦਰ ਸੀ। ਉਸ ਦਾ ਖੂਬਸੂਰਤ ਸਰੀਰ ਆਪਣੇ ਵੱਲ ਖਿੱਚ ਰਿਹਾ ਸੀ। ਉਸ ਨੂੰ ਦੇਖ ਕੇ ਮੇਰਾ ਮਨ ਥੋੜ੍ਹੀ ਦੇਰ ਲਈ ਡੋਲ ਗਿਆ ਸੀ। ਜਿਵੇਂ ਹੀ ਉਹ ਅੰਦਰ ਆਈ ਤਾਂ ਮੈਂ ਪੁੱਛਿਆ, ਭਾਬੀ ਜੀ, ਦੱਸੋ ਕੀ ਕਰਵਾਉਣਾ ਹੈ? ਤਾਂ ਉਸਨੇ ਕਿਹਾ, ਮੈਂ ਮਸਾਜ ਦੇ ਨਾਲ ਫੇਸ਼ੀਅਲ ਕਰਵਾਉਣ ਆਈ ਹਾਂ। ਮੈਂ ਉਸ ਨੂੰ ਉਸ ਦਾ ਨਾਂ ਪੁੱਛਿਆ ਤਾਂ ਉਸਨੇ ਆਪਣਾ ਨਾਂ ਮਧੂ ਦੱਸਿਆ। ਮੈਂ ਕਿਹਾ, ਠੀਕ ਹੈ ਮਧੂ ਭਾਬੀ, ਤੁਸੀਂ ਇਸ ਕੁਰਸੀ ਤੇ ਬੈਠ ਜਾਓ। ਫਿਰ ਮੈਂ ਕਿਹਾ, ਭਾਬੀ ਜੀ, ਤੁਸੀਂ ਰਿਲੈਕਸ ਹੋ ਜਾਵੋ। ਮਧੂ ਭਾਬੀ ਆਰਾਮ ਨਾਲ ਕੁਰਸੀ ਤੇ ਬੈਠ ਗਈ। ਮੈਂ ਮਧੂ ਭਾਬੀ ਨੂੰ ਪੁੱਛਿਆ ਕਿ ਤੁਸੀਂ ਕਿਸ ਤਰ੍ਹਾਂ ਦਾ ਫੇਸ਼ੀਅਲ ਕਰਵਾਉਣਾ ਚਾਹੁੰਦੇ ਹੋ? ਮਧੂ ਭਾਬੀ ਨੇ ਕਿਹਾ, ਫੁੱਲ ਫੇਸ਼ੀਅਲ ਕਰ ਦੇਵੋ। ਮੈਂ ਕਿਹਾ, ਠੀਕ ਹੈ ਭਾਬੀ ਜੀ। ਫਿਰ ਮੈਂ ਕੁਰਸੀ ਦੇ ਪਿੱਛੇ ਗਿਆ ਤੇ ਫੇਸ਼ੀਅਲ ਕਰਨ ਲੱਗਾ। ਕੁਝ ਦੇਰ ਬਾਅਦ ਮੈਂ ਉਸ ਦੀਆਂ ਆਈਬ੍ਰੋਜ਼ ਬਣਾਉਣ ਲਈ ਅੱਗੇ ਆਇਆ। ਆਈਬ੍ਰੋ ਬਣਾਉਂਦੇ ਹੋਏ ਮੇਰਾ ਹੱਥ ਕਈ ਵਾਰ ਉਸ ਦੇ ਸਰੀਰ ਨੂੰ ਲੱਗਦਾ ਸੀ ਤਾਂ ਉਹ ਮੈਨੂੰ ਵੇਖ ਕੇ ਮੁਸਕਰਾ ਪੈਂਦੀ ਸੀ। ਲਗਭਗ 50 ਮਿੰਟਾਂ ਬਾਅਦ ਭਾਬੀ ਦਾ ਫੁੱਲ ਫੇਸ਼ੀਅਲ ਹੋ ਗਿਆ ਸੀ। ਉਹ ਮੈਨੂੰ ਪੈਸੇ ਦੇ ਕੇ ਜਾਣ ਲੱਗੀ ਤਾਂ ਫਿਰ ਅਚਾਨਕ ਉਸਨੇ ਮੈਨੂੰ ਮੇਰਾ ਨਾਮ ਪੁੱਛਿਆ। ਮੈਂ ਕਿਹਾ, ਭਾਬੀ, ਮੇਰਾ ਨਾਂ ਅਰਵਿੰਦ ਹੈ। ਫਿਰ ਉਸਨੇ ਕਿਹਾ, ਤੁਸੀਂ ਮੈਨੂੰ ਆਪਣਾ ਨੰਬਰ ਦੇ ਦੇਵੋ, ਜੇਕਰ ਮੈਨੂੰ ਕੋਈ ਜ਼ਰੂਰਤ ਹੋਈ ਤਾਂ ਮੈਂ ਗੱਲ ਕਰ ਲਵਾਂਗੀ। ਮੈਂ ਮਧੂ ਭਾਬੀ ਨੂੰ ਆਪਣਾ ਨੰਬਰ ਦਿੱਤਾ ਤਾਂ ਉਸਨੇ ਮੈਨੂੰ ਆਪਣੇ ਨੰਬਰ ਤੋਂ ਮਿਸ ਕਾਲ ਮਾਰ ਦਿੱਤੀ ਸੀ। ਹੌਲੀ ਹੌਲੀ ਸਮਾਂ ਲੰਘਿਆ ਤਾਂ 7 ਦਿਨਾਂ ਬਾਅਦ ਰਾਤ ਦੇ ਕਰੀਬ 8 ਵਜੇ ਮੈਨੂੰ ਫੋਨ ਆਇਆ। ਜਦੋਂ ਮੈਂ ਫੋਨ ਦਾ ਨੰਬਰ ਵੇਖਿਆ ਤਾਂ ਇਹ ਨੰਬਰ ਮਧੂ ਭਾਬੀ ਦਾ ਹੀ ਸੀ। ਮੈਂ ਸੋਚਿਆ, ਇਸ ਵੇਲੇ ਫੋਨ ਕਰਨ ਦਾ ਕੀ ਕਾਰਨ ਹੋ ਸਕਦਾ ਹੈ? ਫਿਰ ਮੈਂ ਫੋਨ ਚੁੱਕ ਲਿਆ ਤਾਂ ਮਧੂ ਭਾਬੀ ਨੇ ਕਿਹਾ, ਅਰਵਿੰਦ, ਹੁਣ ਤੁਸੀਂ ਕਿੱਥੇ ਹੋ?
ਮੈਂ ਕਿਹਾ, ਮੈਂ ਆਪਣੇ ਘਰ ਵਿੱਚ ਹਾਂ। ਮਧੂ ਨੇ ਕਿਹਾ, ਮੇਰੀ ਇੱਕ ਸਹੇਲੀ ਦਾ ਵਿਆਹ ਹੈ ਤੇ ਉਸ ਦਾ ਮੇਕਅਪ ਕਰਨਾ ਹੈ। ਮੈਂ ਕਿਹਾ, ਭਾਬੀ, ਮੈਂ ਰਾਤ ਨੂੰ ਘਰ ਦੀ ਸਰਵਿਸ ਨਹੀਂ ਦਿੰਦਾ ਹਾਂ, ਇਹ ਮੇਰਾ ਕੰਮ ਨਹੀਂ ਹੈ। ਤਾਂ ਮਧੂ ਭਾਬੀ ਨੇ ਕਿਹਾ, ਕਿਰਪਾ ਕਰਕੇ ਆ ਜਾਵੋ, ਬਹੁਤ ਜ਼ਰੂਰੀ ਹੈ, ਮੈਂ ਤੁਹਾਨੂੰ ਇਸ ਲਈ ਬੁਲਾ ਰਹੀ ਹਾਂ। ਮੈਂ ਕਿਹਾ, ਭਾਬੀ, ਮੈਂ ਨਹੀਂ ਆ ਸਕਾਂਗਾ। ਫਿਰ ਮਧੂ ਭਾਬੀ ਕਹਿਣ ਲੱਗੀ, ਆ ਜਾਵੋ, ਤੁਹਾਡੀ ਜਿੰਨੀ ਵੀ ਫੀਸ ਹੋਵੇਗੀ ਮੈਂ ਤੁਹਾਨੂੰ ਉਸ ਤੋਂ ਦੁੱਗਣੀ ਫੀਸ ਦੇਵਾਂਗੀ। ਜਦੋਂ ਉਸਨੇ ਫੀਸ ਦੁੱਗਣੀ ਦੀ ਗੱਲ ਕੀਤੀ ਤਾਂ ਮੈਂ ਸੋਚਿਆ ਕਿ ਕੀ ਹੋ ਜਾਵੇਗਾ, 1-2 ਘੰਟੇ ਦੀ ਤਾਂ ਗੱਲ ਹੈ, ਮੈਨੂੰ ਫੀਸ ਵੀ ਦੁੱਗਣੀ ਮਿਲ ਰਹੀ ਹੈ। ਅਜਿਹਾ ਕਰਦਾ ਹਾਂ ਕਿ ਮੈਂ ਚਲਾ ਹੀ ਜਾਂਦਾ ਹਾਂ। ਫਿਰ ਕੁਝ ਸੋਚ ਕੇ ਮੈਂ ਭਾਬੀ ਨੂੰ ਕਿਹਾ, ਠੀਕ ਹੈ ਭਾਬੀ, ਮੈਂ ਆ ਰਿਹਾ ਹਾਂ, ਤੁਸੀਂ ਮੈਨੂੰ ਉਹਨਾਂ ਦਾ ਪਤਾ ਮੈਸੇਜ ਕਰ ਦੇਵੋ। ਭਾਬੀ ਨੇ ਕਿਹਾ, ਠੀਕ ਹੈ, ਮੈਂ ਪਤਾ ਭੇਜ ਰਹੀ ਹਾਂ। ਫਿਰ ਮੈਂ ਉਸਦੇ ਪਤੇ ਤੇ ਪਹੁੰਚ ਕੇ ਦਰਵਾਜ਼ੇ ਦੀ ਘੰਟੀ ਵਜਾਈ ਤੇ ਜਦੋਂ ਦਰਵਾਜ਼ਾ ਖੁੱਲ੍ਹਿਆ ਤਾਂ ਸਾਹਮਣੇ ਉਹੀ ਮਧੂ ਭਾਬੀ ਸੀ ਜੋ ਉਸ ਦਿਨ ਆਈ ਸੀ। ਭਾਬੀ ਅੱਜ ਬਹੁਤ ਹੀ ਸੁੰਦਰ ਲੱਗ ਰਹੀ ਸੀ, ਬਿਲਕੁਲ ਕਿਸੇ ਫਿਲਮ ਦੀ ਹੀਰੋਇਨ ਵਰਗੀ ਲੱਗ ਰਹੀ ਸੀ। ਉਸਨੇ ਮੈਨੂੰ ਅੰਦਰ ਬੁਲਾਇਆ। ਉਹ ਕਾਲੀ ਸਾੜੀ ਵਿੱਚ ਇੱਕ ਪਰੀ ਦੀ ਤਰ੍ਹਾਂ ਲੱਗਦੀ ਪਈ ਸੀ। ਮੈਂ ਅੰਦਰ ਗਿਆ ਤੇ ਅਸੀਂ ਦੋਵੇਂ ਸੋਫੇ ਤੇ ਬੈਠ ਗਏ। ਮੈਂ ਕਿਹਾ, ਮਧੂ ਭਾਬੀ, ਉਹ ਕਿੱਥੇ ਹਨ ਜਿਨ੍ਹਾਂ ਦਾ ਵਿਆਹ ਹੈ ਤੇ ਮੈਂ ਮੇਕਅਪ ਕਰਨਾ ਹੈ? ਭਾਬੀ ਨੇ ਕਿਹਾ, ਉਸ ਦਿਨ ਜਦੋਂ ਤੁਸੀਂ ਪਹਿਲੀ ਵਾਰ ਮੇਰਾ ਫੇਸ਼ੀਅਲ ਕੀਤਾ ਤਾਂ ਸੱਚੀ ਮੈਨੂੰ ਤੁਹਾਡੇ ਹੱਥ ਦਾ ਕੰਮ ਬਹੁਤ ਪਸੰਦ ਆਇਆ ਸੀ, ਪਰ ਅੱਜ ਤੁਸੀਂ ਉਸ ਤੋਂ ਵੀ ਵਧੀਆ ਮੇਕਅਪ ਕਰ ਦੇਣਾ ਜੋ ਦੁਲਹਨ ਨੂੰ ਦੇਖ ਕੇ ਕੋਈ ਕੁਝ ਨਾ ਬੋਲ ਸਕੇ ਕਿ ਇਸ ਵਿੱਚ ਕੋਈ ਕਮੀ ਹੈ। ਮੈਂ ਪੁੱਛਿਆ, ਤੁਸੀਂ ਕਹਿ ਰਹੇ ਹੋ ਪਹਿਲੀ ਵਾਰ, ਇਸ ਦਾ ਕੀ ਮਤਲਬ ਹੈ? ਭਾਬੀ ਨੇ ਕਿਹਾ, ਤੁਸੀਂ ਜੋ ਫੇਸ਼ੀਅਲ ਕੀਤਾ ਸੀ ਉਹ ਮੈਂ ਪਹਿਲੀ ਵਾਰ ਕਰਵਾਇਆ, ਜੋ ਮੈਨੂੰ ਬਹੁਤ ਹੀ ਚੰਗਾ ਲੱਗਾ ਸੀ। ਮੈਂ ਕਿਹਾ, ਪਹਿਲੀ ਵਾਰ ਦਾ ਮਤਲਬ ਕੀ ਹੈ? ਤੁਸੀਂ ਇਸ ਤੋਂ ਪਹਿਲਾਂ ਕਦੇ ਮਸਾਜ ਤੇ ਫੇਸ਼ੀਅਲ ਨਹੀਂ ਕਰਵਾਇਆ ਸੀ? ਤਾਂ ਉਹ ਕਹਿਣ ਲੱਗੀ, ਮੈਂ ਪਹਿਲਾਂ ਵੀ ਕਈ ਵਾਰ ਮਸਾਜ ਕਰਵਾਈ ਹੈ, ਪਰ ਮੈਨੂੰ ਇੰਨਾ ਆਨੰਦ ਤੇ ਆਰਾਮ ਨਹੀਂ ਆਇਆ ਸੀ। ਮੈਂ ਉਸ ਨੂੰ ਕਿਹਾ, ਅਜਿਹਾ ਵੀ ਕੀ ਹੋਇਆ? ਤਾਂ ਉਹ ਬੋਲੀ, ਮੈਂ ਹੁਣ ਤੱਕ ਜਿੱਥੇ ਵੀ ਮਸਾਜ ਕਰਵਾਈ ਹੈ ਉੱਥੇ ਮੇਰੀ ਮਸਾਜ ਕੁੜੀਆਂ ਨੇ ਹੀ ਕੀਤੀ ਸੀ ਤੇ ਪਹਿਲੀ ਵਾਰ ਤੁਹਾਡੇ ਵਰਗੇ ਜਵਾਨ ਮਰਦ ਵਰਗੇ ਮੁੰਡੇ ਨੇ ਕੀਤੀ ਹੈ, ਇਸ ਲਈ ਮੈਨੂੰ ਚੰਗਾ ਲੱਗਾ। ਉਸ ਦੇ ਮੂੰਹੋਂ ਜਵਾਨ ਮਰਦ ਕਹਿੰਦੇ ਸਮੇਂ ਮੈਂ ਮਹਿਸੂਸ ਕੀਤਾ ਕਿ ਭਾਬੀ ਦੀਆਂ ਅੱਖਾਂ ਵਿੱਚ ਵਾਸਨਾ ਦੇ ਭਾਵ ਤੈਰ ਰਹੇ ਹਨ। ਮੈਂ ਕਿਹਾ, ਬਹੁਤ ਮਿਹਰਬਾਨੀ ਭਾਬੀ, ਕਿੱਥੇ ਹੈ ਤੁਹਾਡੀ ਸਹੇਲੀ? ਜਲਦੀ ਬੁਲਾ ਲਵੋ, ਮੈਂ ਕੰਮ ਖਤਮ ਕਰਕੇ ਘਰ ਵਾਪਸ ਵੀ ਜਾਣਾ ਹੈ। ਭਾਬੀ ਨੇ ਕਿਹਾ, ਉਸ ਨਾਲ ਗੱਲ ਕਰ ਲਈ ਹੈ, ਉਸ ਨੂੰ ਫੁੱਲ ਵਰਗੀ ਬਣਾ ਦੇਣਾ, ਬਸ ਇੰਤਜ਼ਾਰ ਕਰੋ, ਉਹ ਆ ਰਹੀ ਹੈ, ਉਦੋਂ ਤੱਕ ਮੇਰੇ ਨਾਲ ਗੱਲ ਕਰ ਲਵੋ, ਚਲੋ ਕਮਰੇ ਵਿੱਚ ਚੱਲਦੇ ਹਾਂ। ਮੈਂ ਕਿਹਾ, ਠੀਕ ਹੈ, ਪਰ ਇੱਕ ਸਮੱਸਿਆ ਹੈ। ਭਾਬੀ ਨੇ ਕਿਹਾ, ਕੀ ਸਮੱਸਿਆ ਹੈ?" ਮੈਂ ਕਿਹਾ, "ਮੈਂ ਕੰਮ ਦੇ ਸਮੇਂ ਗਾਊਨ ਪਹਿਨਦਾ ਹਾਂ, ਕਿਉਂਕਿ ਮੈਂ ਘਰ ਸੀ ਤੇ ਗਾਊਨ ਦੁਕਾਨ ਤੇ ਹੈ, ਇਸ ਲਈ ਨਹੀਂ ਲੈ ਕੇ ਆ ਸਕਿਆ। ਮੈਂ ਸਿੱਧਾ ਹੀ ਇੱਥੇ ਆ ਗਿਆ ਸੀ ਕਿ ਕਿਤੇ ਦੇਰ ਨਾ ਹੋ ਜਾਵੇ।" ਭਾਬੀ ਨੇ ਕਿਹਾ, "ਮੇਰੇ ਪਤੀ ਦਾ ਗਾਊਨ ਹੈ, ਤੁਸੀਂ ਉਹ ਪਾ ਲਵੋ।" ਮੈਂ ਕਿਹਾ, "ਠੀਕ ਹੈ, ਦੇ ਦੇਵੋ।" ਭਾਬੀ ਨੇ ਅਲਮਾਰੀ ਖੋਲ੍ਹ ਕੇ ਵਿੱਚੋਂ ਆਪਣੇ ਪਤੀ ਦਾ ਗਾਊਨ ਕੱਢ ਕੇ ਮੈਨੂੰ ਦਿੱਤਾ ਤੇ ਆਪ ਬਾਥਰੂਮ ਵਿੱਚ ਚਲੀ ਗਈ ਸੀ। ਮੈਂ ਵੀ ਗਾਊਨ ਪਾ ਲਿਆ ਤੇ ਉੱਥੇ ਬੈਠ ਕੇ ਭਾਬੀ ਦਾ ਇੰਤਜ਼ਾਰ ਕਰਨ ਲੱਗਾ ਸੀ। ਮੈਂ ਇਹ ਵੀ ਸੋਚ ਰਿਹਾ ਸੀ ਕਿ ਆਖਰ ਉਹ ਕੁੜੀ ਕਿੱਥੇ ਹੈ ਜਿਸ ਦਾ ਮੈਂ ਮੇਕਅਪ ਕਰਨ ਆਇਆ ਹਾਂ। ਫਿਰ ਖਿਆਲ ਆਇਆ ਕਿ ਹੋ ਸਕਦਾ ਹੈ ਉਸ ਦਾ ਵਿਆਹ ਕਿਸੇ ਹੋਰ ਜਗ੍ਹਾ ਤੇ ਹੋ ਰਿਹਾ ਹੋਵੇ। ਇਹ ਸੋਚ ਰਿਹਾ ਸੀ ਕਿ ਉਦੋਂ ਹੀ ਭਾਬੀ ਕਮਰੇ ਵਿੱਚ ਆ ਗਈ। ਮੇਰੀ ਨਜ਼ਰ ਮਧੂ ਭਾਬੀ ਤੇ ਪਈ ਤਾਂ ਮੇਰੇ ਹੋਸ਼ ਉੱਡ ਗਏ ਸੀ। ਭਾਬੀ ਮੇਰੇ ਸਾਹਮਣੇ ਸੀ ਤੇ ਮੈਂ ਬਸ ਉਸ ਨੂੰ ਉੱਪਰ ਤੋਂ ਹੇਠਾਂ ਤੱਕ ਦੇਖ ਰਿਹਾ ਸੀ। ਮੈਂ ਭੁੱਲ ਗਿਆ ਸੀ ਕਿ ਮੈਂ ਕੀ ਕਰਨ ਆਇਆ ਸੀ। ਉਸ ਦਾ ਸਰੀਰ ਕਿਸੇ ਅਪਸਰਾ ਤੋਂ ਘੱਟ ਨਹੀਂ ਸੀ। ਮੇਰਾ ਮਨ ਉਸ ਵੱਲ ਖਿਸਕਣ ਲੱਗਾ। ਉਸ ਨੂੰ ਪਾਉਣ ਦੀ ਇੱਛਾ ਜਾਗ ਪਈ। ਮੈਨੂੰ ਲੱਗਾ ਜਿਵੇਂ ਸਭ ਕੁਝ ਭੁੱਲ ਕੇ ਮੈਂ ਇੱਕ ਵਾਰੀ ਉਸ ਨੂੰ ਪਾ ਲਵਾਂ। ਫਿਰ ਵੀ ਮੈਂ ਆਪਣੇ ਆਪ ਨੂੰ ਸੰਭਾਲਿਆ ਤੇ ਸੋਚਿਆ, ਅਰਵਿੰਦ, ਇਹ ਗਲਤ ਹੈ। ਫਿਰ ਮੈਂ ਖੁਦ ਨੂੰ ਸੰਭਾਲਦੇ ਹੋਏ ਭਾਬੀ ਨੂੰ ਕਿਹਾ, "ਭਾਬੀ, ਇਹ ਸਭ ਕੀ ਹੈ? ਤੁਸੀਂ ਮੈਨੂੰ ਮੇਕਅਪ ਲਈ ਬੁਲਾਇਆ ਸੀ ਤੇ ਹੁਣ ਤੁਸੀਂ ਇਹ ਕੀ ਕਰ ਰਹੇ ਹੋ?" ਮਧੂ ਭਾਬੀ ਨੇ ਕਿਹਾ, "ਅਰਵਿੰਦ, ਮੈਨੂੰ ਪਹਿਲੀ ਨਜ਼ਰ ਵਿੱਚ ਤੇਰੇ ਨਾਲ ਪਿਆਰ ਹੋ ਗਿਆ ਸੀ। ਮੈਂ ਤੁਹਾਨੂੰ ਪਿਆਰ ਕਰਨ ਲੱਗ ਪਈ ਹਾਂ, ਇਸ ਲਈ ਮੈਂ ਤੁਹਾਨੂੰ ਪਾਉਣਾ ਚਾਹੁੰਦੀ ਹਾਂ। ਮੈਂ ਤੁਹਾਨੂੰ ਇਹ ਫੋਨ ਤੇ ਵੀ ਦੱਸ ਸਕਦੀ ਸੀ, ਪਰ ਮੇਰੀ ਹਿੰਮਤ ਨਹੀਂ ਹੋਈ ਸੀ। ਫਿਰ ਮੈਂ ਸੋਚਿਆ ਕਿ ਮੈਂ ਤੈਨੂੰ ਕਿਸੇ ਬਹਾਨੇ ਘਰੇ ਬੁਲਾ ਲੈਂਦੀ ਹਾਂ, ਇਸ ਲਈ ਮੈਨੂੰ ਇਹ ਸਭ ਕਰਨਾ ਪਿਆ ਸੀ। ਜੇਕਰ ਤੁਹਾਨੂੰ ਬੁਰਾ ਲੱਗਿਆ ਹੈ ਤਾਂ ਮੈਨੂੰ ਮਾਫ਼ ਕਰ ਦੇਵੋ।" ਮੈਂ ਕਿਹਾ, "ਭਾਬੀ, ਤੁਸੀਂ ਵਿਆਹੇ ਹੋਏ ਹੋ। ਤੁਸੀਂ ਜੋ ਕਰਨ ਜਾ ਰਹੇ ਹੋ ਇਹ ਗਲਤ ਵੀ ਹੈ ਤੇ ਪਾਪ ਵੀ। ਮੈਂ ਮੰਨਦਾ ਹਾਂ ਕਿ ਤੁਸੀਂ ਦਿੱਖ ਵਿੱਚ ਬਹੁਤ ਸੁੰਦਰ ਹੋ, ਪਰ ਮੇਰੇ ਵੀ ਕੁਝ ਨਿਯਮ ਹਨ ਜੋ ਮੈਂ ਕਦੇ ਨਹੀਂ ਤੋੜ ਸਕਦਾ। ਇਸ ਲਈ ਭਾਬੀ, ਮੈਂ ਇਹ ਸਭ ਨਹੀਂ ਕਰ ਸਕਦਾ। ਇਹ ਸਭ ਗਲਤ ਹੈ।" ਫਿਰ ਭਾਬੀ ਨੇ ਕਿਹਾ, "ਅਰਵਿੰਦ, ਮੇਰਾ ਪਤੀ ਅਕਸਰ ਬਾਹਰ ਹੀ ਰਹਿੰਦਾ ਹੈ। ਮੇਰੀ ਵੀ ਕੁਝ ਖਵਾਹਿਸ਼ ਹੁੰਦੀ ਹੈ ਜਿਸ ਨੂੰ ਪਤੀ ਤੋਂ ਬਿਨਾਂ ਕੋਈ ਹੋਰ ਪੂਰਾ ਨਹੀਂ ਕਰ ਸਕਦਾ ਹੈ। ਇਸੇ ਲਈ ਮੈਂ ਤੈਨੂੰ ਕਿਹਾ ਸੀ। ਤੈਨੂੰ ਦੇਖ ਕੇ ਮੈਂ ਤੈਨੂੰ ਪਸੰਦ ਕੀਤਾ। ਮੈਂ ਸੋਚਿਆ ਹੁਣ ਮੈਂ ਆਪਣੀ ਮੰਜ਼ਿਲ ਲੱਭ ਲਈ ਹੈ।" ਮੈਂ ਭਾਬੀ ਨੂੰ ਕਿਹਾ, "ਭਾਬੀ, ਇਹ ਸੱਚ ਹੈ ਕਿ ਮੈਂ ਵੀ ਤੁਹਾਨੂੰ ਪਿਆਰ ਕਰਦਾ ਹਾਂ। ਜੋ ਤੁਸੀਂ ਚਾਹੁੰਦੇ ਹੋ ਮੈਂ ਵੀ ਚਾਹੁੰਦਾ ਹਾਂ, ਪਰ ਇਸ ਤਰ੍ਹਾਂ ਕਿਸੇ ਨੂੰ ਧੋਖਾ ਦੇ ਕੇ ਇਹ ਸਭ ਕਰਨਾ ਗਲਤ ਹੈ। ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਇਸ ਨਾਲ ਤੁਸੀਂ ਵੀ ਬਦਨਾਮ ਹੋ ਜਾਵੋਗੇ ਤੇ ਮੇਰੀ ਵੀ ਬਦਨਾਮੀ ਹੋ ਜਾਵੇਗੀ।
ਇਹ ਗੱਲ ਤੁਸੀਂ ਖੁਦ ਸਮਝ ਸਕਦੇ ਹੋ। ਮਧੂ ਭਾਬੀ ਨੇ ਰੋਣਾ ਸ਼ੁਰੂ ਕਰ ਦਿੱਤਾ ਤੇ ਕਿਹਾ, ਤੁਸੀਂ ਹੀ ਦੱਸੋ ਮੈਂ ਕੀ ਕਰਾਂ? ਮੈਨੂੰ ਪਤਾ ਹੈ ਕਿ ਮੈਨੂੰ ਤੁਹਾਡੇ ਨਾਲ ਅਜਿਹਾ ਨਹੀਂ ਕਰਨਾ ਚਾਹੀਦਾ, ਪਰ ਮੈਂ ਤੁਹਾਨੂੰ ਹੀ ਸਿਰਫ ਆਪਣਾ ਸਮਝਦੀ ਹਾਂ। ਮੈਨੂੰ ਸਮਝਣ ਦੀ ਕੋਸ਼ਿਸ਼ ਕਰੋ। ਫਿਰ ਮੈਂ ਕਿਹਾ, ਭਾਬੀ, ਮੈਂ ਸਮਝ ਸਕਦਾ ਹਾਂ ਕਿ ਤੁਹਾਡੀ ਹੁਣ ਕੀ ਹਾਲਤ ਹੈ, ਪਰ ਤੁਸੀਂ ਮੈਨੂੰ ਦੱਸੋ, ਕਿਸੇ ਨੂੰ ਧੋਖਾ ਦੇ ਕੇ ਖੁਦ ਨੂੰ ਖੁਸ਼ ਕਰਨਾ ਇਹ ਕਿੱਥੋਂ ਦਾ ਇਨਸਾਫ ਹੈ? ਹਾਂ, ਇਹ ਗੱਲ ਵੀ ਸੱਚ ਹੈ, ਜੇਕਰ ਤੁਸੀਂ ਵਿਆਹੇ ਨਾ ਹੁੰਦੇ ਤਾਂ ਇਹ ਸਭ ਹੋ ਸਕਦਾ ਸੀ, ਪਰ ਅੱਜ ਦੇ ਹਾਲਾਤ ਵਿੱਚ ਇਹ ਸਭ ਸੰਭਵ ਨਹੀਂ ਹੈ। ਭਾਬੀ, ਮੈਨੂੰ ਮਾਫ ਕਰ ਦੇਣਾ, ਮੈਂ ਇਹ ਸਭ ਕਿਸੇ ਵੀ ਕੀਮਤ ਤੇ ਨਹੀਂ ਕਰ ਸਕਦਾ ਹਾਂ। ਫਿਰ ਮੈਂ ਆਪਣੇ ਕੱਪੜੇ ਬਦਲੀ ਕੀਤੇ ਤੇ ਉੱਥੋਂ ਆਪਣੇ ਘਰ ਵੱਲ ਤੁਰ ਪਿਆ ਸੀ। ਭਾਬੀ ਮੈਨੂੰ ਇੱਕ ਟੱਕ ਦੇਖ ਰਹੀ ਸੀ। ਆਪਣੇ ਘਰ ਆਉਣ ਤੋਂ ਬਾਅਦ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ ਸੀ। ਮੈਂ ਮਨ ਵਿੱਚ ਸਿਰਫ ਭਾਬੀ ਬਾਰੇ ਹੀ ਸੋਚ ਰਿਹਾ ਸੀ। ਫਿਰ ਮੈਨੂੰ 3 ਵਜੇ ਦੇ ਕਰੀਬ ਨੀਂਦ ਆ ਗਈ ਤੇ ਮੈਂ ਸੌਂ ਗਿਆ ਸੀ। ਸਵੇਰੇ 7 ਵਜੇ ਜਦੋਂ ਅਲਾਰਮ ਵੱਜਿਆ ਤਾਂ ਮੈਂ ਉੱਠ ਕੇ ਹਰ ਰੋਜ਼ ਵਾਂਗ ਆਪਣੇ ਕੰਮ ਵਿੱਚ ਰੁੱਝ ਗਿਆ ਸੀ। ਹੌਲੀ-ਹੌਲੀ ਇਸ ਗੱਲ ਨੂੰ ਲੰਘੇ ਹੋਏ 2 ਮਹੀਨੇ ਹੋ ਗਏ ਸੀ, ਪਰ ਮਧੂ ਭਾਬੀ ਮੇਰੇ ਪਾਰਲਰ ਤੇ ਉਸ ਤੋਂ ਬਾਅਦ ਨਹੀਂ ਆਈ ਸੀ। ਫਿਰ ਅਚਾਨਕ ਇੱਕ ਸ਼ਾਮ 6-7 ਵਜੇ ਦਾ ਸਮਾਂ ਸੀ। ਮੈਂ ਆਪਣੀ ਦੁਕਾਨ ਨੂੰ ਬੰਦ ਕਰ ਰਿਹਾ ਸੀ। ਅਚਾਨਕ ਮੈਨੂੰ ਲੱਗਾ ਕਿ ਕੋਈ ਮੇਰੇ ਪਿੱਛੇ ਖੜਾ ਹੈ। ਮੈਂ ਝੱਟ ਪਿੱਛੇ ਮੁੜਿਆ ਤਾਂ ਦੇਖਿਆ ਕਿ ਮਧੂ ਭਾਬੀ ਮੇਰੇ ਸਾਹਮਣੇ ਚੁੱਪ ਚਪੀਤੇ ਆਪਣੇ ਹੱਥ ਵਿੱਚ ਹੱਥ ਫੜੀ ਖੜੀ ਸੀ। ਜਿਵੇਂ ਹੀ ਮੇਰੀ ਨਜ਼ਰ ਉਸ ਤੇ ਪਈ, ਉਹ ਮੇਰੇ ਗਲੇ ਨਾਲ ਲੱਗ ਗਈ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮੈਂ ਭਾਬੀ ਨੂੰ ਪੁੱਛਿਆ, ਕੀ ਗੱਲ ਹੈ, ਇਸ ਸਮੇਂ ਤੁਸੀਂ ਇੱਥੇ ਕੀ ਕਰ ਰਹੇ ਹੋ? ਮਧੂ ਭਾਬੀ ਨੇ ਕਿਹਾ, ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ। ਹੁਣ ਮੈਂ ਤੇਰੇ ਬਿਨਾਂ ਨਹੀਂ ਜੀ ਸਕਦੀ ਹਾਂ। ਮੇਰੇ ਪਤੀ ਦੀ ਇੱਕ ਕਾਰ ਹਾਦਸੇ ਵਿੱਚ ਮੌਤ ਹੋ ਗਈ ਹੈ। ਤੁਹਾਡੇ ਜਾਣ ਤੋਂ 10 ਦਿਨ ਬਾਅਦ ਜਦੋਂ ਉਹ ਦਫ਼ਤਰ ਤੋਂ ਘਰ ਆ ਰਿਹਾ ਸੀ ਤਾਂ ਰਸਤੇ ਵਿੱਚ ਉਸ ਦਾ ਇੱਕ ਟਰੱਕ ਨਾਲ ਐਕਸੀਡੈਂਟ ਹੋ ਗਿਆ ਸੀ। ਮੈਂ ਬਿਲਕੁਲ ਇਕੱਲੀ ਰਹਿ ਗਈ ਹਾਂ। ਹੁਣ ਮੇਰਾ ਤੁਹਾਡੇ ਤੋਂ ਇਲਾਵਾ ਕੋਈ ਨਹੀਂ ਹੈ। ਕੀ ਤੁਸੀਂ ਮੇਰੇ ਨਾਲ ਵਿਆਹ ਕਰੋਗੇ? ਇਹ ਕਹਿ ਕੇ ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ ਸੀ। ਮੈਂ ਵੀ ਉਸ ਨੂੰ ਦਿਲਾਸਾ ਦੇਣ ਲੱਗਾ। ਮੈਂ ਉਸ ਦੀ ਪਿੱਠ ਥਪਥਪਾਉਣ ਲੱਗਾ। ਉਸ ਦੀਆਂ ਗੱਲਾਂ ਸੁਣ ਕੇ ਮੈਨੂੰ ਵੀ ਬਹੁਤ ਦੁੱਖ ਹੋਇਆ। ਆਖਿਰ ਮੈਂ ਵੀ ਇੱਕ ਇਨਸਾਨ ਹਾਂ। ਮੇਰੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਉਹ ਆਸ ਭਰੀਆਂ ਨਜ਼ਰਾਂ ਨਾਲ ਮੇਰੇ ਵੱਲ ਦੇਖਣ ਲੱਗ ਪਈ ਸੀ। ਉਸ ਦੀਆਂ ਅੱਖਾਂ ਵਿੱਚ ਮੈਨੂੰ ਨਿਰਸਵਾਰਥ ਪਿਆਰ ਨਜ਼ਰ ਆ ਰਿਹਾ ਸੀ। ਮੈਂ ਵੀ ਉਸ ਨੂੰ ਬਹੁਤ ਪਿਆਰ ਕਰਦਾ ਸੀ, ਪਰ ਮੈਂ ਇਹ ਸੋਚ ਕੇ ਵੀ ਪਿੱਛੇ ਹਟ ਗਿਆ ਸੀ ਕਿ ਉਹ ਵਿਆਹੀ ਹੋਈ ਹੈ, ਪਰ ਹੁਣ ਉਹ ਇਕੱਲੀ ਹੈ ਤੇ ਮੈਂ ਵੀ ਇਹੀ ਸੋਚ ਕੇ ਹਾਂ ਵਿੱਚ ਸਿਰ ਹਿਲਾ ਦਿੱਤਾ ਤੇ ਉਸ ਨੂੰ ਗਲੇ ਨਾਲ ਲਾ ਲਿਆ ਸੀ। ਫਿਰ ਥੋੜ੍ਹੇ ਦਿਨਾਂ ਬਾਅਦ ਹੀ ਅਸੀਂ ਦੋਵਾਂ ਨੇ ਵਿਆਹ ਕਰਵਾ ਲਿਆ ਤੇ ਖੁਸ਼ੀ-ਖੁਸ਼ੀ ਰਹਿਣ ਲੱਗ ਪਏ।
ਅੱਜ ਵੀ ਅਸੀਂ ਦੋਵੇਂ ਇੱਕ ਦੂਜੇ ਦੇ ਨਾਲ ਬਹੁਤ ਪਿਆਰ ਨਾਲ ਰਹਿੰਦੇ ਹਾਂ। ਦੋਸਤੋ, ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ ਜੀ ਸਾਰਿਆਂ ਦਾ।